ਹਾਂਜੀ।
ਅਸੀਂ ਆਏ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ।
ਨਾਮ ਦੱਸ ਦਿਓ ਆਪਣਾ।
ਹਰਦੀਪ ਸਿੰਘ ਨਾਮ ਆ ਜੀ ਮੇਰਾ, ਪਿੰਡ ਰਾਲਮਾ। ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਵੱਡੇ ਵੱਡੇ, ਅਸੀਂ ਕਿਸਾਨ ਦੇ ਹਿਤੈਸ਼ੀ ਆ, ਅਸੀਂ ਕਿਸਾਨਾਂ ਦੇ ਨਾਲ ਆ, ਅੱਜ ਜਿਹੜੀ ਸੈਟਲਾਈਟ ਦੇਖ ਕੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ, ਖੇਤੀਬਾੜੀ ਅਫਸਰ ਆ ਜਾਂ ਪੁਲਿਸ ਕਰਮਚਾਰੀ ਆ, ਖੇਤਾਂ 'ਚ ਭੱਜੇ ਆਉਂਦੇ ਸੀ ਸੈਟਲਾਈਟ ਦੇਖ ਕੇ। ਅੱਜ ਕਿਸਾਨ ਦੇ ਫੋਨ ਕਰਨ ਦੇ ਬਾਵਜੂਦ ਵੀ ਖੇਤ 'ਚ ਆ ਕੇ ਉਹਨਾਂ ਨੇ ਕਿਸਾਨ ਦੀ ਸਾਰ ਨਹੀਂ ਲਈ। 17 ਏਕੜ ਇੱਕ ਕਿਸਾਨ ਦੀ ਫਸਲ ਮਤਲਬ ਸਵਾਹ ਸਮਝੋ ਵੀ ਹੋਗੀ ਕਿਸਾਨ ਲਈ ਤਾਂ ਸਵਾਹ ਆ ਉਹ। 8 ਤੋਂ 10 ਹਜ਼ਾਰ ਪ੍ਰਤੀ ਏਕੜ ਉਹਦਾ ਖਰਚਾ ਆ ਤੇ ਹੁਣ ਜਦੋਂ ਦੁਬਾਰਾ ਬੀਜਣੀ ਆ ਤੇ ਉਹ ਤੇ ਵੀ ਖਰਚਾ ਆਉਣਾ ਤੇ ਉਹਦਾ ਪ੍ਰਤੀ ਏਕੜ ਝਾੜ ਵੀ ਘਟਣਾ। ਤੇ ਸਰਕਾਰਾਂ ਕਹਿੰਦੀਆਂ ਨੇ ਪਰਾਲੀ ਨੂੰ ਮਰਜ ਕਰੋ ਵਿੱਚ, ਕਿਸਾਨ ਨੇ ਮਰਜ ਵੀ ਕਰੀ, ਗੱਠਾਂ ਵੀ ਬਣਾਈਆਂ, ਉਸ ਦੇ ਬਾਵਜੂਦ ਵੀ ਅੱਜ ਇਹ ਪ੍ਰੋਬਲਮ ਆ ਗਈ ਕਿ ਕਿਸਾਨ ਨੂੰ 17 ਏਕੜ ਆਪਣੀ ਪੈਲੀ ਆ ਜੋ ਕਣਕ ਉਹ ਵਾਹ ਕੇ ਬੀਜਣੀ ਪੈ ਗਈ ਦੁਬਾਰਾ। ਹੋਰ ਵੀ ਇੱਥੇ ਬਹੁਤ ਕਿਸਾਨ ਖੜੇ ਨੇ ਤੱਖਰਾਂ ਪਿੰਡ ਦੇ, ਉਹਨਾਂ ਦੇ ਵੀ ਇਹ ਪ੍ਰੋਬਲਮ ਆਈ ਆ। ਸਰਕਾਰਾਂ ਤੋਂ ਮੰਗਾਂ ਤਾਂ ਅਸੀਂ ਬਹੁਤ ਕਰਦੇ ਆ ਜੀ। ਹੁਣ ਕਿਸਾਨ ਵੀਰ ਨੂੰ ਵੀ ਪੁੱਛ ਲਿਆ ਜਾਂਦਾ ਵੀ ਤੁਹਾਡੀ ਸਰਕਾਰ ਤੋਂ ਮੰਗ ਕੀ ਆ। ਮੰਗਾਂ ਤਾਂ ਸਰਕਾਰਾਂ ਨੂੰ ਪਤਾ ਹੀ ਆ ਜੀ। ਸਰਕਾਰਾਂ ਨੇ ਜੋ ਇਹ ਸਾਡੇ ਗਲ ਪਾਏ ਨੇ ਸਿਆਪੇ, ਜੋ ਸਾਤੋਂ ਨਹੀਂ ਹੋਣੇ ਝੱਲ ਹੁੰਦੇ, ਸਰਕਾਰਾਂ ਨੂੰ ਸਭ ਦੀਂਹਦਾ ਵੀ ਕੀ ਹੋ ਰਿਹਾ। ਖੇਤੀਬਾੜੀ ਮਹਿਕਮੇ ਵਾਲੇ ਹੁਣ ਤੱਕ ਆ ਕੇ ਨਹੀਂ ਖੜੇ ਹੈਗੇ, ਕਹਿੰਦੇ ਅਸੀਂ ਅੱਗ ਬੁਝਾਉਣ ਗਏ ਆ। ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਕੇ ਉਹਨਾਂ ਨੇ ਦੇਖਿਆ ਨਹੀਂ, ਸਰਕਾਰ ਦੀ ਗਾਈਡਲਾਈਨ ਨੂੰ ਫੋਲੋ ਕਰਦੇ ਹੋਏ ਕਿਸਾਨ ਨੇ ਮਤਲਬ ਇਹ ਸੁਪਰ ਸੀਡਰ ਨਾਲ ਕਣਕ ਬੀਜੀ ਤੇ ਇੱਥੇ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਖੜਿਆ ਹੈ ਨਹੀਂ। ਤੇ ਹੁਣ ਦੱਸੋ ਫਿਰ ਲੋਕ ਕਹਿੰਦੇ ਰੋਡ ਰੋਕਦੇ ਆ ਜੀ। ਹੁਣ ਸਾਨੂੰ ਇਹ ਦੱਸਣ ਬੁੱਧੀਜੀਵੀ ਜਿਹੜੇ ਫੇਸਬੁੱਕ ਤੇ ਗੱਲਾਂ ਕਰਦੇ ਨੇ, ਅਸੀਂ ਕਿੱਥੇ ਬੈਠੀਏ ਜਾ ਕੇ, ਕਿਹਦਾ ਦਰਵਾਜ਼ਾ ਖਟਖਟਾਈਏ ਵੀ ਸਾਨੂੰ ਇਨਸਾਫ ਮਿਲੇ, ਸਾਡੀ ਫਸਲ ਦਾ ਸਾਨੂੰ ਮੁਆਵਜ਼ਾ ਮਿਲੇ। ਫਿਰ ਜੇ ਅਸੀਂ ਆਪਣੇ ਧਰਨੇ
ਕਿਹੜਾ ਪਿੰਡ ਹੈ ਜੀ, ਕੀ ਨਾਂ ਤੁਹਾਡਾ ਜੀ?
ਮੈਂ ਜਸਵਿੰਦਰ ਸਿੰਘ ਲੰਬੜਦਾਰ ਤੱਖਰਾਂ ਜੀ।
ਕੀ ਤੁਸੀਂ ਆਪਣੀ ਤੁਹਾਡੀ ਫਸਲ ਨੂੰ ਕੀ ਪ੍ਰੋਬਲਮ ਆਈ ਹੈ ਜੀ?
ਸਾਡੇ ਖੇਤਾਂ ਦੇ ਵਿੱਚ ਜੀ ਸੁੰਡੀ ਆ ਗਈ ਬਹੁਤ, ਨਾ ਪਰਾਲੀ ਨੂੰ ਅੱਗ ਲੱਗਣ ਕਾਰਨ।
ਕਿੰਨੇ ਕੁ ਏਕੜ ਬਾਅਦ ਜ਼ਮੀਨ ਤੁਸੀਂ ਵਾਹੀ ਹੈ ਜੀ?
ਇਹ 2 ਏਕੜ ਵਾਹਤੀ ਜੀ।
ਦੁਬਾਰਾ ਬੀਜਤੀ ਜੀ?
ਨਹੀਂ, ਬਿਜਾਈ ਤਾਂ ਹਜੇ ਹੋਣੀ ਨਹੀਂ ਜੀ, ਉਹ ਗਿੱਲਾ ਪਿਆ ਖੇਤਾਂ 'ਚ, ਗਿੱਲਿਆ ਕਰਿਆ ਜੀ।
ਕਿੰਨਾ ਖਰਚਾ ਆ ਗਿਆ ਤੁਹਾਡਾ ਜੀ?
ਸਾਡਾ 8 ਤੋਂ 10 ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਅਧਿਕਾਰੀ ਨਾਲ ਤੁਸੀਂ ਗੱਲ ਕੀਤੀ?
ਮਹਿਕਮੇ ਨੂੰ ਫੋਨ ਕਰਿਆ ਜੀ ਕਈ ਵਾਰ ਵੀ ਆ ਕੇ ਦੇਖ ਲਓ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈ।
ਪਹਿਲਾਂ ਵੀ ਕਦੇ ਪ੍ਰੋਬਲਮ ਆਈ ਹੈ?
ਨਹੀਂ, ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈਗੀ।
ਫੋਨ ਤੇ ਕੋਈ ਮਹਿਕਮੇ ਨੇ ਕਾਰਨ ਦੱਸਿਆ ਵੀ ਕੀ ਕਿਉਂ?
ਕਿਹੜਾ ਪਿੰਡ ਹੈ ਜੀ, ਕੀ ਮਾਮਲਾ, ਤੁਸੀਂ ਜ਼ਮੀਨ ਵਾਹ ਰਹੇ ਹੋ ਜੀ?
ਪਿੰਡ ਤੱਖਰਾਂ ਜੀ, ਇਹ 17 ਏਕੜ ਕਣਕ ਖਰਾਬ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਸਰਜੀਤ ਸਿੰਘ, ਪਿੰਡ ਤੱਖਰਾਂ ਜੀ।
ਹਾਂਜੀ, ਕੀ ਜ਼ਮੀਨ ਤੁਸੀਂ ਕਣਕ ਕਿਉਂ ਵਾਹ ਰਹੇ ਹੋ ਜੀ, ਕੀ ਹੋਇਆ ਜੀ?
ਇਹਨੂੰ ਜੜ ਤੋਂ ਸੁੰਡੀ ਆ ਗਈ ਜੀ, ਨਾ ਅੱਗ ਲੱਗਣ ਕਰਕੇ ਨਾਲ।
ਕੀ ਪਰਾਲੀ ਨੂੰ ਅੱਗ ਨਹੀਂ ਲਾਈ ਹੈਗੀ?
ਹਾਂਜੀ, ਪਰਾਲੀ ਨੂੰ ਅੱਗ ਨਹੀਂ ਲਾਈ, ਵਿੱਚ ਵਾਹੀ ਆ, ਉਹਦੇ ਕਰਕੇ 25 ਦਿਨ ਦੀ ਕਣਕ ਹੋ ਗਈ ਜੀ, ਜਿਹਨੂੰ ਇਹ ਪ੍ਰੋਬਲਮ ਆ ਗਈ।
ਹਾਂਜੀ।
17 ਏਕੜ ਜ਼ਮੀਨ।
ਇਹ ਪ੍ਰੋਬਲਮ ਕੀ ਆਈ ਕੀ ਹੈ ਜੀ ਇਹਨੂੰ?
ਇਹ ਸੁੰਡੀ ਆ ਗਈ ਜੀ ਇਹਦੇ ਜੜ 'ਚ।
ਡੜ ਸੁੰਡੀ ਆ ਗਈ। ਕਣਕ ਵੱਧ ਫੁੱਲ ਨਹੀਂ ਰਹੀ ਹੈਗੀ?
ਹਾਂਜੀ ਹਾਂ। ਨਹੀਂ ਜੀ, ਇਹ ਤਾਂ ਥੱਲੇ ਨੂੰ ਜਾਣ ਲੱਗ ਗਈ ਉੱਪਰ ਦੀ ਬਜਾਏ ਜੀ।
ਕਿੰਨਾ ਖਰਚਾ ਆਇਆ ਪਰ ਏਕੜ ਤੁਹਾਡਾ ਜੀ?
8000 ਰੁਪਏ ਏਕੜ ਆ ਜਾਣਾ ਜੀ।
ਹੁਣ ਇਹ ਵਾਹ ਕੇ ਫਿਰ ਕੀ ਬੀਜੋਗੇ ਫਿਰ ਦੁਬਾਰਾ? ਫਿਰ ਫਿਰ ਕਿੰਨਾ ਖਰਚਾ ਆਊਗਾ?
ਹੁਣ ਦੁਬਾਰਾ ਕਣਕ ਬੀਜ ਹੋਊ, ਫਿਰ ਉਹਦਾ 5-7 ਹਜ਼ਾਰ ਰੁਪਈਆ ਜੀ, ਇਹ 5-7 ਕੁਆਂਟਲ ਝਾੜ ਵੀ ਘਟ ਜਾਣਾ।
ਤੁਸੀਂ ਸਰਕਾਰ ਤੋਂ ਮੰਗ ਨਹੀਂ ਕੀਤੀ ਵੀ ਸਾਨੂੰ ਕੀ ਸਮੱਸਿਆ ਸੀ? ਨਹੀਂ ਖੇਤੀਬਾੜੀ ਵਿਭਾਗ ਨੂੰ ਜੀ?
ਨਹੀਂ ਜੀ, ਖੇਤੀਬਾੜੀ ਵਾਲਿਆਂ ਨੇ ਕਿੱਥੇ ਪਹੁੰਚਣਾ ਜੀ ਇੱਥੇ।
ਕਿਤੇ ਤੁਸੀਂ ਫੋਨ ਕੀਤਾ ਸੀ ਖੇਤੀਬਾੜੀ, ਦੱਸਿਆ ਸੀ ਵੀ ਆਹ ਸਮੱਸਿਆ ਆਈ ਆ, ਸਾਨੂੰ ਦੱਸੋ ਹੱਲ?
ਹਾਂਜੀ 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 ਹਾਂਜੀ।
ਕੋਈ ਨਹੀਂ ਆਏਗਾ?
ਕੋਈ ਨਹੀਂ ਆਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜੋ ਖਰਚਾ ਸਾਨੂੰ ਦਿੱਤਾ ਜਾਵੇ।
ਤੇ ਪਹਿਲਾਂ ਵੀ ਫਸਲ ਲਾਈ ਸੀ ਕੋਈ, ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀ ਜਾਂ?
ਨਹੀਂ, ਅੱਗੇ ਕਦੇ ਨਹੀਂ ਹੋਇਆ ਜੀ। ਅੱਗੇ ਹਰੇਕ ਸਾਲ ਅੱਗ ਲਾ ਕੇ ਬੀਜਦੇ ਆ, ਐਤਕੀ ਪਹਿਲੇ ਸਾਲ ਬਿਨਾਂ ਅੱਗ ਤੋਂ ਬੀਜੀ ਹੈ ਜੀ।
ਕੋਈ ਸਾਰੀ ਪਰਾਲੀ ਨੂੰ ਅੱਗ ਲਾਉਂਦੇ ਸੀ ਕਿਸ ਤਰ੍ਹਾਂ?
ਹਾਂਜੀ ਹਾਂ।
ਐਤਕੀ ਬਿਨਾਂ ਅੱਗ ਤੋਂ ਲਾਈ ਤਾਂ ਕਰਕੇ ਪ੍ਰੋਬਲਮ ਆ ਰਹੀ।
ਹਾਂਜੀ ਹਾਂ।
ਹੋਰ ਵੀ ਆਲੇ ਦੁਆਲੇ ਪਿੰਡ ਤੱਖਰਾਂ ਵਿੱਚ ਹੋਰ ਕਿਸਾਨਾਂ ਦੀ ਪ੍ਰੋਬਲਮ ਆਈ?
ਹੋਰ ਵੀ ਤਿੰਨ ਚਾਰ ਕਿਸਾਨਾਂ ਦੀ ਹੋਈ ਹੈ ਜੀ, ਪਿੰਡ ਪੂਨੀਆ 'ਚ ਵੀ ਹੋਈ।
ਇੱਕ ਤਕਰਾ ਵਿੱਚ ਇੱਕ ਮਾਮਲਾ ਆਇਆ ਵੀ ਜਿਹੜਾ ਕਣਕ ਆ ਉਹਨਾਂ ਨੇ ਵਾਹ ਦਿੱਤੀ ਹੈ 17 ਕਿੱਲੇ, ਸੁੰਡੀ ਲੱਗੀ ਹੈ, ਕੀ ਕਹੋਗੇ?
ਅੱਛਾ ਜੀ। ਪਹਿਲੀ ਗੱਲ ਤਾਂ ਸਾਡੇ ਕੋਲ ਇੱਦਾਂ ਦੀ ਕੋਈ ਸ਼ਿਕਾਇਤ ਆਈ ਨਹੀਂ ਹੈਗੀ। ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ, ਮੈਨੂੰ ਦੀਪਕ ਵੀਰ ਜੀ ਦਾ ਫੋਨ ਆਇਆ ਸੀਗਾ ਇੱਦਾਂ ਕੁਛ ਹੋਇਆ, ਅਤੇ ਕਿਸਾਨ ਵੱਲੋਂ ਸ਼ਿਕਾਇਤ ਆਉਂਦੀ, ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕਰ ਲਵਾਂਗੇ।
ਨਹੀਂ, ਕਿਸਾਨ ਸੁਰਜੀਤ ਸਿੰਘ ਨੇ ਆਰੋਪ ਲਗਾਏ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕਿੰਨੀ ਵਾਰ ਫੋਨ ਵੀ ਕੀਤਾ ਇਹਨਾਂ ਨੂੰ ਅਤੇ ਉਹ ਕਹਿੰਦੇ ਵੀ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਆਏ ਹੋਏ ਹਾਂ, ਵੀ ਅਸੀਂ ਬਾਅਦ 'ਚੋਂ ਦੇਖਦੇ ਹਾਂ, ਅਤੇ ਪਰ ਕਹਿੰਦੇ ਮੌਕੇ 'ਤੇ ਕੋਈ ਨਹੀਂ ਪਹੁੰਚਿਆ ਹੈਗਾ।
ਅੱਛਾ ਜੀ। ਚਲੋ ਜੇ ਕਿਸਾਨ ਕੋਲ ਕੋਈ ਫੋਨ ਕਾਲ ਰਿਕਾਰਡ ਹੈਗਾ ਸਾਨੂੰ ਦਿਖਾ ਦੇਵੇ, ਪਰ ਮੈਨੂੰ ਕੋਈ ਵੀ ਮਿਸ ਕਾਲ ਜਾਂ ਇੱਦਾਂ ਦੀ ਕਾਲ ਨਹੀਂ ਆਈ ਹੈਗੀ।
ਅਤੇ ਉਸ ਤੋਂ ਬਾਅਦ ਉਹ ਪਰਾਲੀ ਕਹਿੰਦੇ ਵੀ ਅਸੀਂ ਇਸ ਵਾਰ ਪਰਾਲੀ ਨਹੀਂ ਜਲਾਈ ਹੈਗੀ।
ਅੱਛਾ ਜੀ।
ਪਰਾਲੀ ਜਲਾਉਣ ਤੋਂ ਬਿਨਾਂ ਇਹ ਕਣਕ ਬੀਜੀ ਸੀ। ਅੱਜ 25 ਦਿਨ ਦੀ ਕਣਕ ਹੋ ਗਈ ਸੀ, ਕਹਿੰਦੇ ਵੀ ਸੁੰਡੀ ਪੈ ਗਈ ਉਹਨੂੰ, ਜਿਹਦੇ ਨਾਲ ਉਹ ਡਾਊਨ ਹੋਣੀ ਸ਼ੁਰੂ ਹੋ ਗਈ।
ਨਹੀਂ, ਮਾਛੀਵਾੜੇ ਦੇ ਵਿੱਚ 60% ਜਿਹੜੇ ਖੇਤਾਂ ਦੇ ਵਿੱਚ ਪਰਾਲੀ ਮਿਕਸ ਹੋਈ ਹੈ, 40% ਬੇਲਰ ਦੇ ਨਾਲ ਗੱਠਾਂ ਚੁਕਾਈਆਂ ਹੈ। ਕਿਸੇ ਵੀ ਖੇਤ 'ਚ ਇੱਦਾਂ ਦੀ ਦਿੱਕਤ ਨਹੀਂ ਆਈ ਹੈਗੀ ਸੁੰਡੀ ਵਾਲੀ, ਕਿਉਂਕਿ ਇਸ ਵਾਰ ਨਾ ਮੌਸਮ ਵੀ ਵਧੀਆ ਰਿਹਾ ਹੈ ਅਤੇ ਕੋਈ ਵੀ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਹੈਗੀ। ਸੁਰਜੀਤ ਸਿੰਘ ਜਿਹੜੇ ਫਾਰਮਰ ਦੀ ਤੁਸੀਂ ਗੱਲ ਕਰਦੇ ਹੋ, ਨਾ ਹੀ ਮੈਨੂੰ ਕੋਈ ਕਾਲ 'ਤੇ ਜਾਂ ਦਫ਼ਤਰ ਆ ਕੇ ਵੀ ਕੋਈ ਸ਼ਿਕਾਇਤ ਨਹੀਂ ਆਈ।
ਇਹਨਾਂ ਨੇ 17 ਕਿੱਲੇ ਇਹਨਾਂ ਨੇ ਖੁਦ ਵਾਹ ਤੇ ਅਤੇ ਬਾਕੀ ਹੋਰ ਉੱਥੇ ਕਿਸਾਨ ਵੀ ਸੀ ਜਿਨ੍ਹਾਂ ਨੇ 2-2 ਕਿੱਲੇ ਜਾਂ 3-3 ਕਿੱਲਿਆਂ 'ਚ ਹੈਗੀ ਹੈ ਇਹ ਪ੍ਰੋਬਲਮ, ਉਹ ਵੀ ਆਪਣੀ ਕਣਕ ਵਾਹ ਰਹੇ ਨੇ।
ਅੱਛਾ ਜੀ। ਅੱਛਾ ਜੀ।
ਅਤੇ ਉਹ ਸਾਰਾ ਕਹਿ ਰਹੇ ਆ ਵੀ ਸਾਡੇ ਕੋਲ ਮਹਿਕਮਾ ਕੁਛ ਕੋਈ ਵੀ ਨਹੀਂ ਪਹੁੰਚਿਆ ਹੈਗਾ।
ਕੋਈ ਗੱਲ ਨਹੀਂ ਜੀ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ, ਕਿਸਾਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਜਾਂ ਇੱਦਾਂ ਦੀ ਫੋਨ ਕਾਲ ਨਹੀਂ ਆਇਆ ਹੈਗਾ। ਤੁਹਾਡੇ ਕਹੇ 'ਤੇ ਅਸੀਂ ਵਿਜ਼ਿਟ ਕਰ ਲਵਾਂਗੇ। ਹਾਂਜੀ।
ਤੁਸੀਂ ਇੱਕ ਜਵਾਬ ਦਿਓ ਵੀ ਇਹ ਵਾਕਈ ਪਰਾਲੀ ਕਰਕੇ ਹੋਇਆ ਵੀ ਪਰਾਲੀ ਨਾ ਜਲਾਉਣ ਕਰਕੇ ਹੋਇਆ ਜਾਂ ਪਰਾਲੀ ਕੀ ਕੀ ਕਾਰਨ ਹੋ ਸਕਦਾ ਸੁੰਡੀ ਲੱਗਣ ਦਾ ਉਹਨੂੰ?
ਜਿਹੜੇ ਖੇਤਾਂ ਦੀ ਤੁਸੀਂ ਗੱਲ ਕਰਦੇ ਹੋ, ਜਿੰਨਾ ਕੁ ਮੈਂ ਦੌਰਾ ਕੀਤਾ ਹੈ ਪਹਿਲਾਂ ਹੈ ਨਾ, ਅਸੀਂ ਪਿਛਲੇ ਡੇਢ ਮਹੀਨੇ ਤੋਂ ਫੀਲਡ 'ਚ ਹਾਂ। ਇਹਨਾਂ ਖੇਤਾਂ ਵਿੱਚ ਪਹਿਲਾਂ ਉਹਨਾਂ ਨੇ ਗੱਠਾਂ ਚੁਕਾਈਆਂ ਹੋਈਆਂ ਪਰਾਲੀ ਦੀਆਂ, ਪਰਾਲੀ ਦੇ ਵਿੱਚ ਬਿਜਾਈ ਓ ਨਹੀਂ ਕੀਤੀ ਹੈਗੀ। ਫਿਰ ਵੀ ਅਸੀਂ ਮੌਕੇ 'ਤੇ ਜਾ ਕੇ ਦੇਖ ਲਵਾਂਗੇ ਵੀ ਕੀ ਪ੍ਰੋਬਲਮ ਆ।
ਪਰ ਉਹ ਤਾਂ ਕਹਿ ਰਹੇ ਜੀ ਪਰਾਲੀ ਅਸੀਂ ਵਿੱਚ
ਉਹ ਚਲੋ ਪਰਾਲੀ ਵਿੱਚ ਪਈ ਹੋਊਗੀ, ਜੇ ਪਰਾਲੀ ਦੇ ਵਿੱਚ ਕੀਤਾ ਹੈ। ਤੁਸੀਂ ਵੀਡੀਓ ਬਣਾਈ ਹੈ, ਤੁਸੀਂ ਵੀਡੀਓ 'ਚ ਦੇਖ ਲਓ ਕਿ ਉੱਥੇ ਮਿੱਟੀ ਦਿਖਦੀ ਹੈ ਕਿ ਪਰਾਲੀ ਦਿਖਦੀ ਹੈ।
ਕਿਤੇ ਨਾ ਕਿਤੇ ਮਾੜਾ ਮੋਟਾ ਤਾਂ ਦਿਖੇ ਰਹੇ ਸੀ।
ਹਾਂ, ਪਰਾਲੀ ਦਾ ਕੋਈ ਡੱਕਾ ਤਾਂ ਦਿਖੂਗਾ ਤੁਹਾਨੂੰ ਹੈ ਨਾ, ਜੇ ਪਰਾਲੀ ਦੇ ਵਿੱਚ ਆ। ਉਹ ਅਸੀਂ ਮੌਕੇ 'ਤੇ ਜਾ ਕੇ ਮੁਆਇਨਾ ਕਰਕੇ ਫਿਰ ਦੱਸ ਸਕਦੇ ਹਾਂ।
ਅਤੇ ਮਹਿਕਮਾ ਅੱਗੇ ਉਹਨਾਂ ਲਈ ਕੀ ਉਹ ਮੁਆਵਜ਼ਾ ਮੰਗ ਰਹੇ ਵੀ ਸਾਡਾ 8 ਤੋਂ 10 ਹਜ਼ਾਰ ਪਰ ਏਕੜ ਦਾ ਖਰਚਾ ਹੋਇਆ ਅਤੇ ਹੁਣ ਸਾਨੂੰ ਦੁਬਾਰਾ ਫੇਰ ਬੀਜਣੀ ਪੈਣੀ ਆ।
ਅਤੇ ਮੈਂ
ਕੋਈ ਗੱਲ ਨਹੀਂ, ਉਹ ਤਾਂ ਫਿਰ ਅਸੀਂ ਮੌਕੇ 'ਤੇ ਜਾ ਕੇ ਮੁਆਇਨਾ ਕਰਕੇ ਦੇਖ ਲੈਂਦੇ ਹਾਂ ਵੀ ਕੀ ਪ੍ਰੋਬਲਮ ਅਸਲੀ ਕੀ ਆ, ਕੋਈ ਸਪਰੇਅ ਗਲਤ ਹੋਈ ਆ ਜਾਂ ਕੋਈ ਸੁੰਡੀ ਦਾ ਹਮਲਾ ਜਾਂ ਕੀ ਆ। ਕਿਉਂਕਿ ਜੀ ਪਹਿਲੀ ਗੱਲ ਤਾਂ ਜੇ ਸਾਡੇ ਕੋਲ ਸ਼ਿਕਾਇਤ ਕਰਕੇ ਫਿਰ ਅਸੀਂ ਉਹਨਾਂ ਨੂੰ ਸੁਝਾਅ ਦਿੰਦੇ ਨੇ ਵੀ ਜੇ ਸੁੰਡੀ ਪਈ ਆ, ਉਹ ਸਪਰੇਅ ਹੋ ਜਾਂਦਾ ਜੀ, 400-500 ਰੁਪਏ ਦੀ ਸਪਰੇਅ ਹੋ ਜਾਂਦੀ ਹੈ ਕਿੱਲੇ ਦੀ, 10,000 ਰੁਪਏ ਖਰਚਾ ਤਾਂ ਨਹੀਂ ਹੁੰਦਾ ਹੈਗਾ।
ਅਤੇ ਤੁਹਾਡੇ ਵੱਲੋਂ ਕੋਈ ਸ਼ਿਕਾਇਤ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ ਤੁਹਾਡੇ?
ਮੇਰੇ ਕੋਲ ਆਹੀ ਹੁਣ ਤੁਸੀਂ ਉਹ 10-15 ਮਿੰਟ ਪਹਿਲਾਂ ਕਾਲ ਕੀਤੀ, ਉਦੋਂ ਹੀ ਪਤਾ ਲੱਗਿਆ। ਮੈਂ ਸਾਰਾ ਦਿਨ ਟੱਖਰਾਂ ਪਿੰਡ 'ਚ ਸੀਗਾ ਅੱਜ, ਕਿਉਂਕਿ ਦੋ ਤਿੰਨ ਸਟਬਲ ਬਰਨਿੰਗ ਦੇ ਕੇਸ ਸੀਗੇ, ਫਾਰਮਰ ਅੱਗ ਲਾ ਰਹੇ ਸੀ, ਉਹਨਾਂ ਨੂੰ ਹਟਾ ਕੇ ਆਏ ਹਾਂ। ਅਤੇ ਕੋਈ ਵੀ ਦਿੱਕਤ ਨਹੀਂ ਆਈ, 60% ਬਿਜਾਈ ਹੋਈ ਆ ਮਾਛੀਵਾੜੇ 'ਚ, ਕੋਈ ਇੱਦਾਂ ਦੀ ਦਿੱਕਤ ਨਹੀਂ ਸੁੰਡੀ ਵਾਲੀ। ਇਸ ਵਾਰ ਮੌਸਮ ਜਿਹੜਾ ਅਨੁਕੂਲ ਆ, ਵੀ ਕੋਈ ਸੁੰਡੀ ਜਾਂ ਬਿਮਾਰੀ ਦੇ ਖਤਰਾ ਲੱਗ ਨਹੀਂ ਰਿਹਾ ਹੈਗਾ।